ਮਾਰੇ ਮਾਂ ਜੀ ਲੱਗਦੇ ਆ ਤੀ ਜਦੋਂ ਵਾਰਦਾਤ ਉਹਨੂੰ ਦੇ ਦਿੱਤੀ ਬੱਚਾ ਕਿਤੇ ਰੋਇਆ ਬੱਚੇ ਦੇ ਉੱਤੇ ਵੀ ਵਾਰਦਾਤ ਦੇਤੀ ਸਾਰਿਆਂ ਦੀਆਂ ਰਗਾਂ ਵੱਡੀਆਂ ਜੀ ਨਸ਼ੇ ਦੇ ਉੱਤੇ ਕੋਈ ਨਾਥ ਨਹੀਂ ਗਈ ਭਾਈ ਅੱਜ ਤੱਕ ਨਾ ਹੀ ਕਦੀ ਕਿਸੇ ਦਾ ਕੋਈ ਮਨਪੀਤਰਾ ਹੁਣ ਸੁਹਾਗਾਂ ਦੇ ਸੁਹਾਗ ਉੱਜੜ ਗਏ ਨੇ ਦਾ ਤੇ ਹੋਈ ਹੈ ਜੀ ਰਾਤੀ ਕਿਤੇ ਮੁੱਲ ਪੀ ਚੰਗੇ ਭਲੇ ਸੁੱਤੇ ਨੇ ਇਹ ਨਸ਼ੇ ਦਾ ਆਦੀ ਸੀਗਾ ਇਹਨੂੰ ਬਥੇਰਾ ਹੀ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਵੀ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ ਮੈਂ ਨਹੀਂ ਖਾਂਦਾ ਪਰ ਰਾਤੀ ਕੱਲ ਕਿਤੇ ਕੋਈ ਪਰਾਨੀ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਏ ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ 12:30 ਵਜੇ ਉਹਦੇ ਕਹਿਣ ਮੁਤਾਬਕ 12:30 ਵਜੇ ਉਹਦੇ ਦਾਤਰ ਮਾਰਿਆ ਉਹਨੂੰ ਥਾ ਮਾਰਦਾ ਵਾ ਅਗੋਂ ਇਹਦੀ ਪਰਜਾਈ ਤੇ ਸਾਡੀ ਧੀ ਨੌ ਰਾਣੀ ਇਹ ਮੰਨ ਲ ਤਕਰੀਬਨ ਕਮਰੇ ਚ ਆਪਣੇ ਬੱਚੇ ਨਾਲ ਸੁੱਤੀ ਸੀਗੀ ਉਹਨੇ ਜਦੋਂ ਦਰਵਾਜ਼ਾ ਖੋਲਿਆ ਤੇ ਇਹਨੇ ਉਹਦੇ ਤੇ ਵੀ ਵਾਰਦਾਤ ਦੇ ਦਿੱਤੀ ਜਦੋਂ ਵਾਰਦਾਤ ਉਹਨੂੰ ਦੇ ਦਿੱਤੀ ਬੱਚਾ ਕਿਤੇ ਰੋਇਆ ਬੱਚੇ ਦੇ ਉੱਤੇ ਵੀ ਵਾਰਦਾਤ ਦੇ ਦਿੱਤੀ ਸਾਰਿਆਂ ਦੀਆਂ ਰਗਾਂ ਵੱਡੀਆਂ ਜੀ ਤੇ ਮਾਂ ਆਪਣੀ ਦੇ ਸਿਰ ਦੇ ਉੱਤੇ ਸਾਟਿਆ ਜੀ ਬਾਕੀ ਨਸ਼ਾ ਜਿਹੜਾ ਵਾ ਇਹ ਤਕਰੀਬਨ ਪੈਦਾ ਕਰ ਲੈਂਦੇ ਜੀ ਜਿੰਨੇ ਵੀ ਅਮਲੀ ਹੈਗੇ ਆ ਬਥੇਰੀਆਂ ਸਰਕਾਰਾਂ ਆ ਰਹੀਆਂ ਜਾ ਰਹੀਆਂ ਨੇ ਪਰ ਨਸ਼ੇ ਦੇ ਉੱਤੇ ਕੋਈ ਨੱਥ ਨਹੀਂ ਗਈ ਪਾਈ ਅਜੇ ਤੱਕ ਨਾ ਹੀ ਕਦੀ ਕਿਸੇ ਦਾ ਕੋਈ ਮਨਪੀਤਰਾ ਹੁਣ ਸੁਹਾਗਾਂ ਦੇ ਸੁਹਾਗ ਉੱਜੜ ਗਏ ਨੇ ਈਆਂ ਰੰਡੀਆਂ ਹੋ ਗਈਆਂ ਨੇ ਮਤਲਬ ਇਹ ਕਰਕੇ ਤਕਰੀਬਨ ਜਾਂ ਤੇ ਕੋਈ ਸਰਕਾਰ ਸੁਪੋਚਾ ਮਤਲਬ ਵਧੀਆ ਹੱਥ ਪਾਵੇ ਤੇ ਫੇਰ ਇਹ ਮਤਲਬ ਕੰਟਰੋਲ ਹੋ ਸਕਦਾ ਵਾ ਬਾਕੀ ਸਰਕਾਰਾਂ ਆਉਂਦੀਆਂ ਜਾਂਦੀਆਂ ਲਾਰੇ ਲਾਉਂਦੀਆਂ ਕੋਈ ਨਹੀਂ ਜੇ ਤਕਰੀਬਨ ਮਲ ਕੰਟਰੋਲ ਹੈ ਦਾ ਜੀ ਸ਼ਰੇ ਅੰਮ ਨਸ਼ਾ ਮਿਲਦਾ ਜੀ ਤੇ ਅੱਜ ਦੀ ਥਾਣਾ ਚੰਡੇਰ ਚ ਪਿੰਡ ਕੰਦੋ ਵਾਲੀ ਪਿੰਡ ਦਾ ਜੀ ਇੱਥੇ ਕਰੀਬ ਰਾਤ 1:30 ਵਜੇ ਦੇ ਕਰੀਬ ਵਾਰਦਾਤ ਹੋਈ ਹੈ ਇਹਦੇ ਵਿੱਚ ਅਕਿਊਜ਼ ਜਿਹੜਾ ਅਮਰਤਪਾਲ ਆ ਉਹਨੇ ਆਪਣੀ ਪਰਜਾਈ ਔਰ ਆਪਣੀ ਮਦਰ ਮਾਂ ਔਰ ਬੱਚਾ ਕਰੀਬ 28 ਸਾਲ ਦਾ ਉਹਦਾ ਮਟਰ ਕੀਤਾ ਜੀ ਜੀ ਦੱਸਿਆ ਉਹਨੇ ਕਿਉਂ ਕੀਤਾ ਤੁਹਾਡੇ ਕੋਲ ਆਪ ਗਿਆ ਆ ਤਾਂ ਬਾਇਰ ਦੇ ਸੀ ਰੀਜ਼ਨ ਉਹਨਾਂ ਦੇ ਫੈਮਲੀ ਡਿਸਪਿਊਟਸ ਜਾਂ ਕੋਈ ਫੈਮਲੀ ਰੀਜ਼ਨ ਸੀਗੇ ਉਹਦੀ ਫੈਮਲੀ ਜਿਹੜੀ ਜੋ ਚ ਦੋ ਬੇਟੀਆਂ ਨੇ ਵਾਈਫ ਆ ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ ਚ ਇਸ ਕਰਕੇ ਥੋੜਾ ਸੀਗਾ ਇਹ ਇਹ ਪਰਿਵਾਰ ਦਾ ਜਾਣ ਲੈ ਕੋਈ ਨਸ਼ਾ ਕਰਨ ਦਾ ਆਦੀ ਸੀਗਾ ਨਸ਼ਾ ਪੀਣ ਦਾ ਆਮ ਮਿਲਦਾ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਸਾਨੂੰ ਉਹਨਾਂ ਨੇ ਅਜੇ ਤੱਕ ਸਹੀ ਹਲ ਦੱਸਿਆ ਕੋਈ ਇਹੋ ਜਿਹੀ ਗੱਲ ਨਹੀਂ ਹੈ ਲੇਕਿਨ ਉਹ ਥੋੜਾ ਸੀਗਾ ਸਟ्रेस ਦੇ ਵਿੱਚ ਕਿਉਂਕਿ ਉਹਦੀ ਫੈਮਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ ਵਾਈਫ ਔਰ ਦੋ ਬੇਟੀਆਂ ਸੀਗੀਆਂ ਜਿਹਦੇ ਕਰਕੇ ਅੰਦਰ ਸਟ्रेस ਸੀਗਾ ਨਸ਼ਾ ਛੱਡ ਉਹ ਕੇਂਦਰ ਚੋਂ ਛੱਡਿਆ ਗਿਆ ਸੀਗਾ ਫਿਰ ਵੀ ਆ ਕੇ ਫਿਰ ਨਸ਼ਾ ਦੇਖੋ ਉਹਦੇ ਬਾਰੇ ਸਾਡ ਕੋਲ ਅਜੇ ਕੋਈ ਸਹਿ ਨਹੀਂ ਕੋਈ ਅਜੇ ਗੱਲ ਨੋਟਿਸ 'ਚ ਨਹੀਂ ਆਈ ਔਰ ਇਹ ਸੀਗਾ ਥੋੜਾ ਇਹ ਮੈਂਟਲੀ ਥੋੜਾ ਸਟ्रेस 'ਚ ਸੀਗਾ ਜਸਟ ਬਿਕੋਜ਼ ਇਹਨਾਂ ਦੀ ਜਿਹੜੀ ਵਾਈਫਾ ਦੋ ਬੇਟੀਆਂ ਇਹਨੇ ਇਕੱਲੀਆਂ ਉਹਦੇ ਕਰਕੇ ਥੋੜਾ ਸਟ्रेस 'ਚ ਰਹਿਦਾ ਇਹ ਉਹ ਚਲੇ ਗਿਆ ਹੁਣ ਕਸਟਡੀ ਦਾ ਬਿਲਕੁਲ ਹਾਂਜੀ ਤੁਹਾਡੀ ਕਸਟਡੀ ਚ ਹੈ ਜੀ